ਕਰ ਭਲਾ ਹੋ ਭਲਾ ਸੁਸਾਇਟੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ GT road ਵਿਖੇ ਧਾਰਮਿਕ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਬੱਚਿਆਂ ਵੱਲੋਂ ਧਾਰਮਿਕ ਗੀਤ, ਸ਼ਬਦ ਅਤੇ ਕਵਿਤਾਵਾਂ ਗਾਈਆਂ ਗਈਆਂ ਅਤੇ ਗੱਤਕਾ ਪਾਰਟੀ ਵੱਲੋਂ ਆਪਣੇ ਗੱਤਕੇ ਦੇ ਜੌਹਰ ਦਿਖਾਏ ਗਏ। ਇਸ ਮੌਕੇ ਕਈ ਮਸ਼ਹੂਰ ਗੀਤਕਾਰਾਂ ਨੇ ਧਾਰਮਿਕ ਗੀਤ ਵੀ ਗਾਏ। ਸੁਸਾਇਟੀ ਮੈਂਬਰਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਇਸ ਦਾ ਮੁੱਖ ਮਕਸਦ ਇਹ ਹੈ ਕਿ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਸਿੱਖੀ ਨਾਲ ਜੋੜਿਆ ਜਾ ਸਕੇ। ਇਸ ਮੌਕੇ ਉਚੇਚੇ ਤੌਰ ਤੇ ਸਮਾਗਮ ਵਿੱਚ ਡਾਕਟਰ HS Nagpal, Sukhwinder Singh ਵਾਲਾ, ਨਰਿੰਦਰ ਸਿੰਘ, ਜਤਿੰਦਰ ਸਿੰਘ, ਗੁਰਜੀਤ ਸਿੰਘ, ਪਰਮਜੀਤ ਸਿੰਘ ਕਲਸੀ ਸਮੇਤ ਕਈ ਹੋਰ ਸੁਸਾਇਟੀ ਦੇ ਮੈਂਬਰ ਵੀ ਹਾਜ਼ਰ ਸਨ।
ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਜੋ ਰਾਜਾ ਸਾਂਸੀ ਤੋਂ ਨੇ, ਬੜੇ ਬੜੇ ਵੱਡੇ ਭਾਰੀ ਗੁਰਮਤਿ ਸਮਾਗਮ ਵੀ ਕਰਾਉਂਦੇ ਨੇ। ਕਰ ਭਲਾ ਹੋਵੇ ਭਲਾ, ਇਹਦੇ ਸਬੰਧ ਵਿੱਚ ਅੱਜ ਵੀ ਇਹਨਾਂ ਨੇ ਮੇਨ ਬ੍ਰਾਂਚ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਅੰਦਰ ਬੜਾ ਵੱਡਾ ਇਹ ਸਮਾਗਮ ਰੱਖਿਆ, ਜਿਹਦੇ ਵਿੱਚ ਮਹਾਨ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਅਤੇ ਮਾਤਾ ਗੁਜਰ ਕੌਰ ਜੀ ਨੂੰ, ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ, ਸਮੁੱਚੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਭਾਰੀ ਗੁਰਮਤਿ ਸਮਾਗਮ ਕਰਵਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬੱਚਿਆਂ ਨੇ, ਹੋਰ ਮਹਾਨ ਸ਼ਖਸੀਅਤਾਂ ਸ਼ਹਿਰ ਦੀਆਂ ਨੇ ਆਣ ਕੇ ਔਰ ਫਿਲਮੀ ਐਕਟਰਾਂ ਤੱਕ ਵੀ ਆ ਕੇ ਸਾਰਿਆਂ ਨੇ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਹੈ ਔਰ ਉਹਨਾਂ ਤੇ ਪਾਏ ਹੋਏ ਉਹਨਾਂ ਵੱਲੋਂ ਪੂਰਨਿਆਂ ਤੇ ਚੱਲਣ ਵਾਸਤੇ ਸਾਨੂੰ ਸਾਰਿਆਂ ਨੂੰ ਪ੍ਰੇਰਿਤ ਕੀਤਾ ਹੈ। ਸੋ ਬਹੁਤ ਹੀ ਚੰਗਾ ਉਪਰਾਲਾ ਹੈ ਔਰ ਖਾਸ ਕਰਕੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਅੰਦਰ ਇੱਥੇ ਅੱਗੇ ਵੀ ਸਿੱਖੀ ਨੂੰ ਇਹ ਬੜਾ ਪ੍ਰਫੁੱਲਤ ਕਰਦੇ ਨੇ ਔਰ ਬਾਣੀ ਬਾਣੇ ਨਾਲ ਵੀ ਜੋੜਦੇ ਨੇ, ਗੁਰਮੁਖੀ ਪੰਜਾਬੀ ਨਾਲ ਵੀ ਜੋੜਦੇ ਨੇ। ਇਹਦੇ ਨਾਲ ਇਹਨਾਂ ਨੂੰ ਹੋਰ ਵੀ ਬਲ ਮਿਲੇਗਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਇਹ ਸਮਾਗਮ ਪਿਛਲੇ ਸਾਲ ਵੀ ਇਹਨਾਂ ਨੇ ਕਰਾਇਆ ਸੀ, ਇਸ ਵਾਰ ਵੀ ਕਰਵਾਇਆ ਤੇ ਕੋਸ਼ਿਸ਼ ਕਰਨੀ ਚਾਹੀਦੀ ਸਾਨੂੰ ਸਾਰਿਆਂ ਨੂੰ ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਨਾਲ ਲੈ ਕੇ ਇਹੋ ਜਿਹੇ ਸਮਾਗਮਾਂ ਵਿੱਚ ਹਿੱਸਾ ਲੈ ਕੇ ਔਰ ਬਣਦਾ ਯੋਗਦਾਨ ਪਾਉਣਾ ਚਾਹੀਦਾ ਅਤੇ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਉਹਨਾਂ ਨੂੰ ਵੀ ਇਹਨਾਂ ਸਟੇਜਾਂ ਤੇ ਮੌਕਾ ਦੇਣਾ ਚਾਹੀਦਾ।
ਸਾਡੇ ਬੱਚਿਆਂ ਨੂੰ ਇਸ ਮੀਡੀਅਮ, ਨਾਟਕ ਦੇ ਮੀਡੀਅਮ ਦੇ ਜਿਹੜਾ ਕਿ ਮੈਸੇਜ ਬਹੁਤ ਅੱਛਾ ਅੱਛਾ ਜਾਂਦਾ ਹੈ, ਪੜ੍ਹਾਈ ਨਾਲੋਂ ਜਾਂ ਕਿਸੇ ਨੂੰ ਕਥਾ ਸੁਣਾਉਣ ਨਾਲੋਂ ਵੀ ਚੰਗੀ ਅੱਛਾ ਜਾਂਦਾ ਹੈ। ਇਹਦਾ ਵਿਜ਼ੂਅਲ ਇੰਪ੍ਰੈਸ਼ਨ ਜਿਹੜਾ ਉਹ ਬੱਚਿਆਂ 'ਚ ਬਹੁਤ ਜਾਂਦਾ ਹੈ। ਐਂਡ ਮੈਂ ਇਹਨਾਂ ਨੂੰ ਬਹੁਤ ਦੇਰ ਤੋਂ ਜਾਣਦਾ ਵਾਂ। ਇਹਨਾਂ ਦਾ ਇੱਕ ਜਿਹੜਾ ਮਿਸ਼ਨ ਹੈ ਉਹ ਬੜਾ ਐਪਰੀਸ਼ੀਏਬਲ ਹੈ ਐਂਡ ਸਾਨੂੰ ਇਹਨਾਂ ਨੂੰ ਇਨਕਰੇਜ ਕਰਨਾ ਚਾਹੀਦਾ ਹੈ। ਤੇ ਜਿਹੜਾ ਇਹ ਮੈਸੇਜ ਹੈ, ਇਹ ਹੈ ਕਿ ਸਾਨੂੰ ਆਪਣਾ ਧਰਮ ਯੁੱਧ ਜਿਹੜਾ ਉਹ ਪ੍ਰੋਪਰਲੀ ਸਾਨੂੰ ਤਿਆਰ ਰਹਿਣਾ ਚਾਹੀਦਾ ਲੜਨ ਵਾਸਤੇ ਹਮੇਸ਼ਾ। ਸਾਡੇ ਆਪਣੇ ਬੱਚਿਆਂ ਨੂੰ ਧਰਮ ਯੁੱਧ ਵਾਸਤੇ ਤਿਆਰ ਕਰੋ, ਨਾ ਕਿ ਉਹਨਾਂ ਨੂੰ ਨਸ਼ਿਆਂ ਤੋਂ, ਇਹਨਾਂ ਤੋਂ ਕਿਸੇ ਤਰੀਕੇ ਪ੍ਰੇਰਨਾ ਕਰਕੇ ਇੱਧਰ ਲੈ ਕੇ ਆਓ। ਇੱਕੋ ਹੀ ਤਰੀਕਾ ਰਹਿ ਗਿਆ ਸਾਡੇ ਕੋਲ, ਹੋਰ ਕੋਈ ਤਰੀਕਾ ਨਹੀਂ ਰਹਿ ਗਿਆ ਡਰੱਗਸ ਤੋਂ ਦੂਰ ਕਰਨ ਦਾ।
ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਵਿੱਚ ਬੱਚਿਆਂ ਨੇ ਭਾਗ ਲਿਆ ਅਤੇ ਬੱਚਿਆਂ ਵੱਲੋਂ ਧਾਰਮਿਕ ਜਿੱਥੇ ਗੀਤ ਗਾਏ, ਧਾਰਮਿਕ ਕਵਿਤਾਵਾਂ ਗਾਈਆਂ ਗਈਆਂ। ਗੱਲਬਾਤ ਕਰਦਿਆਂ ਸੁਸਾਇਟੀ ਮੈਂਬਰਾਂ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹੇ ਉਪਰਾਲੇ ਹੋਰ ਕੀਤੇ ਜਾਣਗੇ ਤਾਂ ਜੋ ਬੱਚਿਆਂ ਨੂੰ ਸਿੱਖੀ ਨਾਲ ਹੋਰ ਜੋੜਿਆ ਜਾ ਸਕੇ। Amritsar Fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।